ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅੱਜ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਸੰਪਰਦਾ ਦੇ ਮੁਖੀ ਸੰਤ ਬਾਬਾ ਸੁੱਚਾ ਸਿੰਘ ਤੇ ਸੰਤ ਬਾਬਾ ਸਤਨਾਮ ਸਿੰਘ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਮੁੱਖ ਮਾਰਗ ਦੇ ਚੱਲ ਰਹੇ ਨਿਰਮਾਣ ਕਾਰਜ ਦਾ ਦੌਰਾ ਕੀਤਾ ਤੇ ਉਹਨਾਂ ਕਿਹਾ ਕਿ ਸੜਕਾਂ ਬਣਾਉਣਾ ਸਰਕਾਰ ਦਾ ਕੰਮ ਹੈ, ਕਿਉਂਕਿ ਸਰਕਾਰ ਆਮ ਲੋਕਾਂ ਤੋਂ ਟੈਕਸ ਵਸੂਲ ਕਰਦੀ ਹੈ, ਪਰੰਤੂ ਕਿਉਂਕਿ ਇਹ ਸੜਕ ਖਾਲਸਾ ਪੰਥ ਦੇ ਪ੍ਰਗਟ ਸਥਾਨ ਸ਼੍ਰੀ ਅਨੰਦਪੁਰ ਸਾਹਿਬ ਜਾਂਦੀ ਹੈ ਤੇ ਕਾਰ ਸੇਵਾ ਵੱਲੋਂ ਸੰਤਾਂ ਵੱਲੋਂ ਇਹ ਕਾਰਜ ਆਪ ਆਰੰਭਿਆ ਗਿਆ ਹੈ ਤੇ ਜੇਕਰ ਹੁਣ ਸਰਕਾਰ ਜਾਂ ਕੋਈ ਸਰਕਾਰੀ ਵਿਭਾਗ ਇਸ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜੇਕਰ ਇਹ ਸੜਕ ਦਾ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਸਮੁੱਚਾ ਪੰਜਾਬ ਤੇ ਪੰਥ ਇੱਥੇ ਇਕੱਤਰ ਹੋ ਜਾਵੇਗਾ ਤੇ ਇਸ ਸੜਕ ਦਾ ਕੰਮ ਕੋਈ ਹੁਣ ਬੰਦ ਨਹੀਂ ਕਰਵਾ ਸਕਦਾ। ਉਹਨਾਂ ਇਸ ਚੱਲ ਰਹੇ ਕਾਰਜ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਸੰਤਾਂ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਮਾਗਮਾਂ ਤੋਂ ਪਹਿਲਾਂ ਇਸ ਸੜਕ ਦੇ ਨਿਰਮਾਣ ਕਾਰਜਾਂ ਨੂੰ ਪੂਰਾ ਕਰਨ ਦਾ ਟੀਚਾ ਮਿੱਥਿਆ ਗਿਆ ਹੈ ਤੇ ਇਸ ਲਈ ਉਹਨਾਂ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸੰਗਤਾਂ ਵੱਧ ਤੋਂ ਵੱਧ ਇਸ ਕਾਰਜ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ।
ਇੱਥੋਂ ਦੀ ਜਿਹੜੀ ਦਿੱਖ ਵਾ, ਉਹ ਜੋ ਗੁਰੂ ਕਾਲ ਤੋਂ ਚੱਲੀ ਆਉਂਦੀ ਆ, ਉਹ ਉਵੇਂ ਦੀ ਉਵੇਂ ਰਹਿਣੀ ਚਾਹੀਦੀ। ਮੈਨੂੰ ਪਤਾ ਵਾ, ਉੱਨੀ ਸੌ ਤੇ ਤੀਹ ਇਕੱਤੀ ਦੇ ਨੇੜੇ ਤੇੜੇ ਮੈਂ ਪੜ੍ਹਿਆ ਵਾ ਵੀ
ਜਥੇਦਾਰ ਗੜਗੱਜ ਨੇ ਕਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਅੰਦਰ ਨਸ਼ਾ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਨੂੰ ਕਿਹਾ ਕਿ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰਤਾ ਨੂੰ ਧਿਆਨ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਵਿਕਰੀ ਸ਼੍ਰੀ ਅਨੰਦਪੁਰ ਸਾਹਿਬ ਅੰਦਰ ਪੂਰਨ ਤੌਰ ਤੇ ਬੰਦ ਕੀਤੀ ਜਾਣੀ ਚਾਹੀਦੀ ਹੈ।
ਗੁਰਸਥਾਨਾਂ ਨੂੰ ਜਦੋਂ ਬਣਾਉਣ ਦੀ ਸੇਵਾ ਚੱਲੀ ਆ ਤੇ ਨੌਰੇ ਪਿੰਡ ਤੋਂ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਪੈਦਲ ਵੀ ਆਉਂਦੇ ਰਹੇ ਆ ਤੇ ਸਾਈਕਲ ਤੇ ਵੀ ਆਉਂਦੇ ਰਹੇ ਆ।
ਉਹਨਾਂ ਕਿਹਾ ਕਿ ਪੰਜਾਬ ਜਿਸ ਤਰ੍ਹਾਂ ਦਾ ਸੀ, ਇਸ ਨੂੰ ਉਸ ਤਰ੍ਹਾਂ ਦਾ ਹੀ ਰਹਿਣਾ ਚਾਹੀਦਾ ਹੈ ਤੇ ਇਸ ਮੁੱਦੇ ਤੇ ਸਾਰੀਆਂ ਸਿਆਸੀ ਧਿਰਾਂ ਨੂੰ ਇਕੱਠੇ ਹੋ ਕੇ ਬੋਲਣਾ ਚਾਹੀਦਾ ਹੈ।
ਬੜੀ ਜੱਦੋ ਜਹਿਦ ਦੇ ਨਾਲ ਉਹਨਾਂ ਨੇ ਇਹ ਸਾਰੇ ਇੱਥੇ ਇਮਾਰਤਾਂ ਤਾਮੀਰ ਕਰਵਾਈਆਂ। ਫੇਰ ਜਿਹੜਾ ਪਹਾੜੀਆਂ ਖਰੀਦੀਆਂ ਸੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਕਿਲ੍ਹੇ ਆਨੰਦਗੜ੍ਹ ਤੱਕ, ਪਰ ਉਹ ਰੋਡ ਦੇ ਉੱਤੇ ਜਦੋਂ ਮੈਂ ਦੇਖਦਾ ਵੀ ਕੁਝ ਲੋਕ ਸਿਗਰਟਾਂ ਪੀਂਦੇ ਆ, ਬੀੜੀਆਂ ਪੀਂਦੇ ਆ, ਤਾਂ ਫਿਰ ਇਹ ਮਹਿਸੂਸ ਹੁੰਦਾ ਵੀ ਅਸੀਂ ਕਿੱਥੇ ਖੜੇ ਆ।
ਜਥੇਦਾਰ ਗੜਗੱਜ ਨੇ ਕਿਹਾ ਕਿ ਪੰਜਾਬ ਇੱਕ ਮੰਡੀ ਨਹੀਂ ਹੈ। ਉਹਨਾਂ ਕਿਹਾ ਕਿ ਬੇਸ਼ੱਕ ਪੰਜਾਬ ਵਿੱਚ ਹੋਰ ਸੂਬਿਆਂ ਦੇ ਲੋਕ ਆ ਕੇ ਕੰਮ ਕਰਨ, ਪਰੰਤੂ ਇੱਥੋਂ ਦੇ ਲੋਕਾਂ ਨੂੰ ਰੋਜ਼ਗਾਰ ਮਿਲਣਾ ਸਾਡੀ ਪਹਿਲ ਹੋਣੀ ਚਾਹੀਦੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਮੈਂ ਦੀ ਜਿਹੜੀ ਦਿੱਖ ਵਾ, ਉਹ ਜੋ ਗੁਰੂ ਕਾਲ ਤੋਂ ਚੱਲੀ ਆਉਂਦੀ ਆ, ਉਹ ਉਵੇਂ ਦੀ ਉਵੇਂ ਰਹਿਣੀ ਚਾਹੀਦੀ। ਮੈਨੂੰ ਪਤਾ ਵਾ, ਉੱਨੀ ਸੌ ਤੇ ਤੀਹ ਇਕੱਤੀ ਦੇ ਨੇੜੇ ਤੇੜੇ ਮੈਂ ਪੜ੍ਹਿਆ ਵਾ ਵੀ ਗੁਰਸਥਾਨਾਂ ਨੂੰ ਜਦੋਂ ਬਣਾਉਣ ਦੀ ਸੇਵਾ ਚੱਲੀ ਆ ਤੇ ਨੌਰੇ ਪਿੰਡ ਤੋਂ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਪੈਦਲ ਵੀ ਆਉਂਦੇ ਰਹੇ ਆ ਤੇ ਸਾਈਕਲ ਤੇ ਵੀ ਆਉਂਦੇ ਰਹੇ ਆ। ਬੜੀ ਜੱਦੋ ਜਹਿਦ ਦੇ ਨਾਲ ਉਹਨਾਂ ਨੇ ਇਹ ਸਾਰੇ ਇੱਥੇ ਇਮਾਰਤਾਂ ਤਾਮੀਰ ਕਰਵਾਈਆਂ। ਫੇਰ ਜਿਹੜਾ ਪਹਾੜੀਆਂ ਖਰੀਦੀਆਂ ਸੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਕਿਲ੍ਹੇ ਆਨੰਦਗੜ੍ਹ ਤੱਕ, ਪਰ ਉਹ ਰੋਡ ਦੇ ਉੱਤੇ ਜਦੋਂ ਮੈਂ ਦੇਖਦਾ ਵੀ ਕੁਝ ਲੋਕ ਸਿਗਰਟਾਂ ਪੀਂਦੇ ਆ, ਬੀੜੀਆਂ ਪੀਂਦੇ ਆ, ਤਾਂ ਫੇਰ ਇਹ ਮਹਿਸੂਸ ਹੁੰਦਾ ਵੀ ਅਸੀਂ ਕਿੱਥੇ ਖੜੇ ਆ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਵੀ ਇਹੋ ਜਿਹੀਆਂ ਗੱਲਾਂ ਅਸੀਂ ਇੱਥੇ ਬਰਦਾਸ਼ਤ ਨਹੀਂ ਕਰਾਂਗੇ। ਇਹਨੂੰ ਇੱਥੋਂ ਦਾ ਨਗਰ ਨਿਗਮ ਨੱਥ ਪਾਵੇ। ਫੇਰ ਜਦੋਂ ਕੋਈ ਸਿੱਖ ਇਦਾਂ ਕੁਝ ਕਹਿੰਦਾ ਵਾ, ਫੇਰ ਇਹ ਗੱਲ ਨੂੰ ਦੂਜੇ ਪਾਸੇ ਲੈ ਜਾਂਦੇ ਆ। ਤੋ ਗੱਲ ਤੇ ਇੱਥੋਂ ਦੇ ਆਬੋ ਹਵਾ ਨੂੰ ਬਣਾ ਕੇ ਰੱਖਣ ਦੀ ਆ। ਬਾਕੀ ਮੈਂ ਤੇ ਜਦੋਂ ਹੋਲੇ ਮਹੱਲੇ ਤੇ ਬੋਲਿਆ ਸੀ, ਪੰਥ ਨੂੰ ਸੰਦੇਸ਼ ਦਿੱਤਾ ਜਾਂ ਉਹਦੇ ਤੋਂ ਪਹਿਲਾਂ, ਮੇਰੀ ਇਹ ਸੋਚ ਆ, ਪੰਜਾਬ ਬਸਤੀ ਨਹੀਂ ਆ।
ਇਹ ਠੀਕ ਆ, ਪੰਜਾਬ ਦਾ ਸਾਡਾ ਹਿੰਦੂ ਵੀਰ, ਪੰਜਾਬ ਦਾ ਮੁਸਲਮਾਨ ਜਾਂ ਕਿਸੇ ਵੀ ਹੋਰ ਧਰਮ ਦਾ ਤੇ ਸਿੱਖ, ਅਸੀਂ ਸਦੀਆਂ ਤੋਂ ਇੱਥੇ ਰਹਿ ਰਹੇ ਹਾਂ, ਪਿਆਰ ਨਾਲ, ਇਤਫਾਕ ਨਾਲ, ਭਾਈਚਾਰੇ ਨਾਲ ਰਹੀਏ, ਪਰ ਇਹਨੂੰ ਪੰਜਾਬ ਨੂੰ ਪੰਜਾਬ ਹੀ ਰਹਿਣ ਦਈਏ। ਪੰਜਾਬ ਨੂੰ ਜਿਵੇਂ ਦਾ ਬਣਾਉਣ ਦੀ ਕੋਸ਼ਿਸ਼ ਆ, ਇਵੇਂ ਨਹੀਂ ਕਰਨਾ ਚਾਹੀਦਾ। ਔਰ ਇਹਦੇ ਤੇ ਮੈਂ ਇਹ ਸਮਝਦਾ ਪੰਜਾਬ ਦੀਆਂ ਜਿੰਨੀਆਂ ਵੀ ਪੋਲੀਟੀਕਲ ਧਿਰਾਂ, ਇਹਨਾਂ ਨੂੰ ਵੀ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ ਵੀ ਆਪਾਂ ਪੰਜਾਬ ਨੂੰ ਪੰਜਾਬ ਹੀ ਰਹਿਣ ਦਈਏ, ਕਿਉਂਕਿ ਇਹ ਥੋੜਾ ਜਿਹਾ ਤੇ ਇਲਾਕਾ ਵਾ, ਗੁਰੂਆਂ ਦੀ ਇਹ ਧਰਤੀ ਆ, ਇੱਥੇ ਆਵੇ ਕੋਈ ਜੀ ਸਦਕੇ ਆਵੇ, ਕੰਮ ਕਰੇ, ਕਰਦੇ ਆ, ਪਰ ਸਾਡੇ ਲੋਕਾਂ ਨੂੰ ਵੀ ਤੇ ਕੰਮ ਮਿਲਣਾ ਚਾਹੀਦਾ। ਸਾਡੇ ਤੋਂ ਭਾਵੇਂ ਇੱਥੋਂ ਦਾ ਸਿੱਖ ਵੀ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ। ਦੂਜੀ ਗੱਲ ਇਹ ਆ ਕਿ ਇਹ ਸਾਰਿਆਂ ਦਾ ਸਾਂਝਾ ਮੁੱਦਾ ਇੱਥੋਂ ਦੇ ਪੰਜਾਬੀਆਂ ਦਾ, ਇਹ ਤੇ ਸਾਰਿਆਂ ਨੂੰ ਬੋਲਣਾ ਚਾਹੀਦਾ, ਕੁਝ ਕਰਨਾ ਚਾਹੀਦਾ। ਬਾਕੀ ਗੁਰੂ ਦਾ ਸਿਧਾਂਤ ਸਪਸ਼ਟ ਆ, ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰਦੇ, ਨਾ ਕਦੀ ਸਿੱਖ ਕਿਸੇ ਨੂੰ ਨਫ਼ਰਤ ਕਰਦਾ। ਅਸੀਂ ਤੇ ਕਹਿੰਦੇ ਆ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਪਰ ਸਾਰਿਆਂ ਨੂੰ ਇਹ ਗੱਲ ਤੇ ਸੋਚਣਾ ਚਾਹੀਦਾ ਵੀ ਇਹ ਸੋਚ ਇੱਥੋਂ ਵਧੇ ਫੁੱਲੇ, ਇਹਦੇ ਲਈ ਇੱਥੋਂ ਦੀ ਆਬੋ ਹਵਾ ਉਵੇਂ ਦੀ ਹੀ ਰਵੇ।